ਦੁਚਿੱਤੀ 'ਚ ਪਿਆ ਹੋਇਆ ਮਨ, ਦੁਚਿੱਤੀ ਦਾ ਅਰਥ ਸੁਣਿਓ। ਆ ਮੰਨ ਲਓ ਹੁਣ ਮਨ ਬਣਿਆ ਵੀ ਮੈਂ ਸਵੇਰੇ ਬਾਣੀ ਪੜ੍ਹਨੀ, ਕਥਾ ਸੁਣ ਲਈ, ਕੀਰਤਨ ਸੁਣ ਲਿਆ, ਘਰ ਤਿਆਰ ਹੋ ਕੇ ਗਿਆ ਤੇ ਸਵੇਰੇ ਜਦੋਂ ਦਿਨ ਚੜ੍ਹਿਆ ਕਹਿੰਦਾ ਨਹੀਂ ਨਹੀਂ ਅੱਜ ਨਹੀਂ, ਆਪਾਂ ਕੱਲ੍ਹ ਤੋਂ ਸ਼ੁਰੂ ਕਰ ਲਾਂਗੇ। ਇਹਦਾ ਮਤਲਬ ਡਾਵਾਂ ਡੋਲ ਹੋਇਆ, ਕਦੀ ਖੱਬੇ ਜਾਂਦਾ ਕਦੀ ਸੱਜੇ ਜਾਂਦਾ। ਜਿੱਥੇ ਦੁਚਿੱਤਾਪਨ ਆ ਜਾਏਗਾ ਉੱਥੇ ਬੰਦਾ ਕਦੀ ਜ਼ਿੰਦਗੀ ਦੇ ਫੈਸਲੇ ਨਹੀਂ ਲੈ ਸਕਦਾ। ਅਰਜ਼ ਫਿਰ ਸੁਣਿਓ, ਦੁਚਿੱਤਾਪਨ ਬਿਜ਼ਨਸ 'ਚ ਆ ਜਾਏ, ਦੁਚਿੱਤਾਪਨ ਸਮਝ ਗਿਆ ਨਾ ਜੀ? ਕਦੀ ਨੈਗੇਟਿਵ ਸੋਚੀ ਜਾਣਾ, ਕਦੀ ਪੋਜ਼ਿਟਿਵ ਸੋਚੀ ਜਾਣਾ, ਕਦੀ ਮਿੱਤਰ ਬਣਾਈ ਜਾਣਾ, ਕਦੀ ਦੁਸ਼ਮਣ ਬਣਾਈ ਜਾਣਾ। ਜਿਸ ਥਾਂ ਤੇ ਦੁਚਿੱਤਾਪਨ ਦੋ ਤਰ੍ਹਾਂ ਦਾ ਚਿੱਤ ਬਿਰਤੀ ਬਣਾ ਲੈ, ਉੱਥੇ ਨਾ ਪਰਮਾਰਥ ਵਿੱਚ ਕਾਮਯਾਬੀ ਮਿਲਦੀ ਏ, ਨਾ ਸੰਸਾਰ ਵਿੱਚ ਕਾਮਯਾਬੀ ਮਿਲਦੀ ਏ, ਕਿਉਂਕਿ ਆਪਣੇ ਅੰਦਰ ਦੇ ਦੁਚਿੱਤੇਪਨ ਨੂੰ ਮਾਰ ਕੇ ਨਿਸ਼ਾਨਾ ਬੰਦੇ ਨੂੰ ਇੱਕ ਹੀ ਮੱਥਣਾ ਪੈਂਦਾ ਹੈ। ਜਿੱਥੇ ਦੋਖ ਹੈ ਉੱਥੇ ਸ਼ਾਂਤੀ ਨਹੀਂ।